ਪੈਰੋ ਮਹੱਲਾ ਪੰਜਵਾ ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ ਤੂੰ ਮੇਰੇ ਜੀ ਪ੍ਰਾਨ ਸੁਖਦਾਤਾ ਤੂੰ ਮੇਰਾ ਠਾਕੁਰ ਹਉ ਦਾਸ ਤੇਰਾ ਤੁਝ ਬਿਨ ਅਵਰ ਨਹੀਂ ਕੋ ਮੇਰਾ ਕਰ ਕਿਰਪਾ ਕਰੋ ਪ੍ਰਭ ਦਾਤਾ ਤੁਮਰੀ ਉਸਤਤ ਕਰਿਓ ਦਿਨ ਰਾਤ ਰਹਾਉ ਹਮ ਤੇਰੇ ਜੰਤ ਤੂ ਬਜਾਵਣ ਹਾਰਾ ਹਮ ਤੇਰੇ ਬਿਖਾਰੀ ਦਾਣ ਦੇ ਦਤਾਰਾ ਤੋਂ ਪ੍ਰਸਾਦ ਰੰਗ ਰਸ ਮਾਣੇ ਘਟ ਘਟ ਅੰਤਰ ਤੁਮੇ ਸਮਾਣੇ ਤੁਮਰੀ ਕਿਰਪਾ ਤੇ ਜਪੀਏ ਨਾਮ ਸਦ ਸੰਗ ਤੁਮਰੇ ਗੁਣ ਗਾਓ ਤੁਮਰੀ ਦਇਆ ਤੇ ਹੋਏ ਦਰਦ ਬినాਸ਼ tumri maya te kamal bigaas haun belhar jau gurdev safal darshan jaaki nirmal sev daya karo thakur prav mere gun gaave nanak nit tere daya karo thakur prav mere gun gaave nanak nit tere pairon mahalla 5 तू मेरा पिता तू है मेरा माता तू मेरे जी प्राण सुख दाता तू मेरा ठाकुर हूं दास तेरा तुझ बिना अवर नहीं को मेरा कर कृपा करो प्रभु दाता तुमरी उस्तत करयो दिन रात रहा हम तेरे जंत तू बजावन हारा ਹਮ ਤੇਰੇ ਭਿਖਾਰੀ ਦਾਨ ਦੇ ਦਤਾਰਾ ਤੋਂ ਪ੍ਰਸਾਦ ਰੰਗ ਰਸ ਮਾਣੇ ਘਟ ਘਟ ਅੰਤਰ ਤੁਮੇ ਸਮਾਣੇ ਤੁਮਰੀ ਕਿਰਪਾ ਤੇ ਜਪੀਏ ਨਾਉ ਸਾਦ ਸੰਗ ਤੁਮਰੇ ਗੁਣ ਗਾਉ ਤੁਮਰੀ ਦਇਆ ਤੇ ਹੋਏ ਦਰਦ ਬినాਸ਼ ਤੁਮਰੀ ਮયા ਤੇ ਕਮਲ 비ਗਾਸ ਹੋ ਬਲਹਾਰ ਜਾਉ ਗੁਰਦੇਵ ਸਫਲ ਦਰਸ਼ਨ ਜਾ ਕੀ ਨਿਰਮਲ ਸੇਵ ਦਇਆ ਕਰੋ ਠਾਕੁਰ ਪ੍ਰਭ ਮੇਰੇ ਗੁਣ ਗਾਵੇ ਨਾਨਕ ਨਿਤ ਤੇਰੇ ਦਇਆ ਕਰੋ ਠਾਕੁਰ ਪ੍ਰਭ ਮੇਰੇ ਗੁਣ ਗਾਵੇ ਨਾਨਕ ਨਿਤ ਤੇਰੇ ਪੈਰੋਂ ਮਹੱਲਾ ਪੰਜਵਾਂ ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ ਤੂੰ ਮੇਰੇ ਜੀ ਪ੍ਰਾਣ ਸੁਖ ਦਾਤਾ ਤੂੰ ਮੇਰਾ ਠਾਕੁਰ ਹਉ ਦਾਸ ਤੇਰਾ ਤੁਝ ਬਿਨ ਅਵਰ ਨਹੀਂ ਕੋ ਮੇਰਾ ਕਰ ਕਿਰਪਾ ਕਰੋ ਪ੍ਰਭ ਦਾਤਾ ਤੁਮਰੀ ਉਸਤਤ ਕਰਿਓ ਦਿਨ ਰਾਤ ਰਹਾ ਹਮ ਤੇਰੇ ਜੰਤ ਤੂ ਬਜਾਵਨ ਹਾਰਾ ਹਮ ਤੇਰੇ ਪਿਖਾਰੀ ਦਾਨ ਦੇਦ ਤਾਰਾ ਤੋਂ ਪ੍ਰਸਾਦ ਰੰਗ ਰਸਮਾਣੇ ਘਟ ਘਟ ਅੰਤਰ ਤੁਮੇ ਸਮਾਣੇ ਤੁਮਰੀ ਕਿਰਪਾ ਤੇ ਜਪੀਏ ਨਾ ਸਾਦ ਸੰਗ ਤੁਮਰੇ ਗੁਣ ਗਾਓ ਤੁਮਰੀ ਦਇਆ ਤੇ ਹੋਏ ਦਰਦ ਬినాਸ਼ ਤੁਮਰੀ ਮયા ਤੇ ਕਮਲ ਵਿਗਾਸ ਹौं ਬelhਾਰ ਜਾਉ ਗੁਰਦੇਵ ਸਫਲ ਦਰਸ਼ਨ ਜਾ ਕੀ ਨਿਰਮਲ ਸੇਵ ਦਇਆ ਕਰੋ ਠਾਕੁਰ ਪ੍ਰਭ ਮੇਰੇ ਗੁਣ ਗਾਵੇ ਨਾਨਕ ਨਿਤ ਤੇਰੇ ਦਇਆ ਕਰੋ ਠਾਕੁਰ ਪ੍ਰਭ ਮੇਰੇ ਗੁਣ ਗਾਵੇ ਨਾਨਕ ਨਿਤ ਤੇਰੇ ਪੈਰੋ ਮਹੱਲਾ ਪੰਜਵਾਂ ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ ਤੂੰ ਮੇਰੇ ਜੀ ਪ੍ਰਾਣ ਸੁਖ ਦਾਤਾ ਤੂੰ ਮੇਰਾ ਠਾਕੁਰ ਹਾਂ ਦਾਸ ਤੇਰਾ तुझ बिना आवर नाही को मेरा कर कृपा करो प्रभु दात तुमरी उस्तत करयो दिन रात रहा हम तेरे जंत तू बजावणहारा हम तेरे भिखारी दान दे दतारा तो प्रसाद रंग रस माने कट कट अंतर तुमे समाने tumri kirpa te japiye nao sad sang tumre gun gaao tumri daya te hoy dard vinash tumri maya te kamal bigaas ho belhar jau gurdev safal darshan jaaki nirmal seva daya karo thakur prab mere gun gaave nanak nit tere दया करो ठाकुर प्रभु मेरे गुण गावे नानक नित तेरे पैरों महल्ला पंचवां तू मेरा पिता तू है मेरा माता तू मेरे जी प्राण सुख दाता तू मेरा ठाकुर हूं दास तेरा तुझ बिना अवर नहीं को मेरा कर कृपा करो प्रभु दाता tumri ustat karyo din raat raha ham tere jant tu bajawan hara ham tere pikhari daan de datara to prasad rang ras mane kat kat antar tume samane tumri kirpa te japiye na sad sang tumre gun gao ਤੁਮਰੀ ਦਇਆ ਤੇ ਹੋਏ ਦਰਦ ਬਿਨਾਸ ਤੁਮਰੀ ਮਾਇਆ ਤੇ ਕਮਲ ਵਿਗਾਸ ਹਉ ਬਲਹਾਰ ਜਾਉ ਗੁਰਦੇਵ ਸਫਲ ਦਰਸ਼ਨ ਜਾ ਕੀ ਨਿਰਮਲ ਸੇਵ ਦਇਆ ਕਰੋ ਠਾਕੁਰ ਪ੍ਰਭ ਮੇਰੇ ਗੁਣ ਗਾਵੇ ਨਾਨਕ ਨਿਤ ਤੇਰੇ ਦਇਆ ਕਰੋ ਠਾਕੁਰ ਪ੍ਰਭ ਮੇਰੇ ਗੁਣ ਗਾਵੇ ਨਾਨਕ ਨਿਤ ਤੇਰੇ ਪੈਰੋ ਮਹੱਲਾ ਪੰਜਵਾ ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ ਤੂੰ ਮੇਰੇ ਜੀ ਪ੍ਰਾਣ ਸੁਖਦਾਤਾ ਤੂੰ ਮੇਰਾ ਠਾਕੁਰ ਹਉ ਦਾਸ ਤੇਰਾ ਤੁਝ ਬਿਨਾ ਅਵਰ ਨਹੀਂ ਕੋ ਮੇਰਾ ਕਰ ਕਿਰਪਾ ਕਰੋ ਪ੍ਰਭ ਦਾਤਾ ਤੁਮਰੀ ਉਸਤਤ ਕਰਿਓ ਦਿਨ ਰਾਤ ਰਹਾਉ ਹਮ ਤੇਰੇ ਜੰਤ ਤੂ ਬਜਾਵਣ ਹਾਰਾ ਹਮ ਤੇਰੇ ਪਿਖਾਰੀ ਦਾਨ ਦੇ ਦਤਾਰਾ ਤੋਂ ਪ੍ਰਸਾਦ ਰੰਗ ਰਸ ਮਾਣੇ ਘਟ ਘਟ ਅੰਤਰ ਤੁਮੇ ਸਮਾਣੇ ਤੁਮਰੀ ਕਿਰਪਾ ਤੇ ਜਪੀਏ ਨਾਉ ਸਦ ਸੰਗ ਤੁਮਰੇ ਗੁਣ ਗਾਉ ਤੁਮਰੀ ਦਇਆ ਤੇ ਹੋਏ ਦਰਦ ਬినాਸ਼ ਉਮਰੀ ਮਯਾ ਤੇ ਕਮਲ ਵਿਗਾਸ ਖੋਂ ਬelhਾਰ ਜਾਉ ਗੁਰਦੇਵ ਸਫਲ ਦਰਸ਼ਨ ਜਾ ਕੀ ਨਿਰਮਲ ਸੇਵ ਦਇਆ ਕਰੋ ਠਾਕੂਰ ਪ੍ਰਭ ਮੇਰੇ ਗੁਣ ਗਾਵੇ ਨਾਨਕ ਨਿਤ ਤੇਰੇ ਦਇਆ ਕਰੋ ਠਾਕੂਰ ਪ੍ਰਭ ਮੇਰੇ ਗੁਣ ਗਾਵੇ ਨਾਨਕ ਨਿਤ ਤੇਰੇ ਪੈਰੋਂ ਮਹੱਲਾ 5 तू मेरा पिता तू है मेरा माता तू मेरे जी प्राण सुख दाता तू मेरा ठाकुर हूं दास तेरा तुझ बिना अवर नहीं को मेरा कर कृपा करो प्रभु दाता तुमरी उस्तत करयो दिन रात रहा हम तेरे जंत तू बजावन हारा ਹਮ ਤੇਰੇ ਬਿਖਾਰੀ ਦਾਨ ਦੇ ਦਤਾਰਾ ਤੋਂ ਪ੍ਰਸਾਦ ਰੰਗ ਰਸ ਮਾਣੇ ਘਟ ਘਟ ਅੰਤਰ ਤੁਮੇ ਸਮਾਣੇ ਤੁਮਰੀ ਕਿਰਪਾ ਤੇ ਜਪੀਏ ਨਾਉ ਸਾਦ ਸੰਗ ਤੁਮਰੇ ਗੁਣ ਗਾਉ ਤੁਮਰੀ ਦਇਆ ਤੇ ਹੋਏ ਦਰਦ ਬినాਸ਼ ਤੁਮਰੀ ਮયા ਤੇ ਕਮਲ ਵਿਗਾਸ ਹੋ ਬਿਲੇ ਹਰ ਜਾਉ ਗੁਰਦੇਵ ਸਫਲ ਦਰਸ਼ਨ ਜਾ ਕੀ ਨਿਰਮਲ ਸੇਵ ਦਇਆ ਕਰੋ ਠਾਕੁਰ ਪ੍ਰਭ ਮੇਰੇ ਗੁਣ ਗਾਵੇ ਨਾਨਕ ਨਿਤ ਤੇਰੇ ਦਇਆ ਕਰੋ ਠਾਕੁਰ ਪ੍ਰਭ ਮੇਰੇ ਗੁਣ ਗਾਵੇ ਨਾਨਕ ਨਿਤ ਤੇਰੇ ਪੈਰੋਂ ਮਹੱਲਾ ਪੰਜਵਾ ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ तू मेरे जी प्राण सुख दाता तू मेरा ठाकुर हो दास तेरा तुझ बिना अवर नहीं को मेरा कर कृपा करो प्रभु दाता तुमरी उस्तत करयो दिन रात रहा हम तेरे जंत तू बजावणहारा हम तेरे भिखारी दान दे दतारा ਤੋਂ ਪ੍ਰਸਾਦ ਰੰਗ ਰਸ ਮਾਣੇ ਘਟ ਘਟ ਅੰਤਰ ਤੁਮੇ ਸਮਾਣੇ ਤੁਮਰੀ ਕਿਰਪਾ ਤੇ ਜਪੀਏ ਨਾਉ ਸਾਦ ਸੰਗ ਤੁਮਰੇ ਗੁਣ ਗਾਉ ਤੁਮਰੀ ਦਇਆ ਤੇ ਹੋਏ ਦਰਦ ਬినాਸ਼ ਤੁਮਰੀ ਮયા ਤੇ ਕਮਲ 비ਗਾਸ ਹੋਂ ਬelhਾਰ ਜਾਉ ਗੁਰਦੇਵ ਸਫਲ ਦਰਸ਼ਨ ਜਾ ਕੀ ਨਿਰਮਲ ਸੇਵ दया करो ठाकुर प्रभु मेरे गुण गावे नानक नित तेरे दया करो ठाकुर प्रभु मेरे गुण गावे नानक नित तेरे पैरों महल्ला पंचवां तू मेरा पिता तू है मेरा माता तू मेरे जी प्राण सुख दाता तू मेरा ठाकुर हूं दास तेरा तुझ बिना अवर नहीं को मेरा कर कृपा करो प्रभु दात तुमरी उस्तत करयो दिन रात रहा हम तेरे जंत तू बजावन हारा हम तेरे भिखारी दान दे दतारा तो प्रसाद रंग रस माने कट कट अंतर तुमे समाने tumri kirpa te japiye na sad sang tumre gun gao tumri daya te hoy dard vinash tumri maya te kamal bigaas haun belhar jau gurdev safal darshan jaaki nirmal sev daya karo bhagur prab mere gun gaave nanak nit tere ਦਇਆ ਕਰੋ ਠਾਕੁਰ ਪ੍ਰਭ ਮੇਰੇ ਗੁਣ ਗਾਵੇ ਨਾਨਕ ਨਿਤ ਤੇਰੇ ਪੈਰੋਂ ਮਹੱਲਾ ਪੰਜਵਾ ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ ਤੂੰ ਮੇਰੇ ਜੀ ਪ੍ਰਾਣ ਸੁਖ ਦਾਤਾ ਤੂੰ ਮੇਰਾ ਠਾਕੁਰ ਹਾਂ ਦਾਸ ਤੇਰਾ ਤੁਝ ਬਿਨ ਅਵਰ ਨਹੀਂ ਕੋ ਮੇਰਾ ਕਰ ਕਿਰਪਾ ਕਰੋ ਪ੍ਰਭ ਦਾਤਾ tumri ustat karyo din raat raho ham tere jant tu bajawan hara ham tere bikhari daan de datara to parsad rang rasmane kat kat antar tumhe samane tumri kripa te japiye na sad sang tumre gun gao ਤੇ ਹੋਏ ਦਰਦ ਬినాਸ਼ ਤੁਮਰੀ ਮਯਾ ਤੇ ਕਮਲ 비ਗਾਸ ਹਾਂ ਬelhar ਜਾਉ ਗੁਰਦੇਵ ਸਫਲ ਦਰਸ਼ਨ ਜਾ ਕੀ ਨਿਰਮਲ ਸੇਵ ਦਇਆ ਕਰੋ ਠਾਕੁਰ ਪ੍ਰਭ ਮੇਰੇ ਗੁਣ ਗਾਵੇ ਨਾਨਕ ਨਿਤ ਤੇਰੇ ਦਇਆ ਕਰੋ ਠਾਕੁਰ ਪ੍ਰਭ ਮੇਰੇ ਗੁਣ ਗਾਵੇ ਨਾਨਕ ਨਿਤ ਤੇਰੇ ਪੈਰੋਂ ਮਹੱਲਾ ਪੰਜਵਾ ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ ਤੂੰ ਮੇਰੇ ਜੀ ਪ੍ਰਾਣ ਸੁਖਦਾਤਾ ਤੂੰ ਮੇਰਾ ਠਾਕੁਰ ਹਉ ਦਾਸ ਤੇਰਾ ਤੁਝ ਬਿਨ ਅਵਰ ਨਹੀਂ ਕੋ ਮੇਰਾ ਕਰ ਕਿਰਪਾ ਕਰੋ ਪ੍ਰਭ ਦਾਤਾ ਤੁਮਰੀ ਉਸਤਤ ਕਰਿਓ ਦਿਨ ਰਾਤ ਰਹਾਉ ਹਮ ਤੇਰੇ ਜੰਤ ਤੂ ਬਜਾਵਣ ਹਾਰਾ ਹਮ ਤੇਰੇ ਪਿਖਾਰੀ ਦਾਣ ਦੇਦ ਤਾਰਾ ਤੋਂ ਪ੍ਰਸਾਦ ਰੰਗ ਰਸ ਮਾਣੇ ਘਟ ਘਟ ਅੰਤਰ ਤੁਮੇ ਸਮਾਣੇ ਤੁਮਰੀ ਕਿਰਪਾ ਤੇ ਜੱਪੀਏ ਨਾਉ ਸਾਦ ਸੰਗ ਤੁਮਰੇ ਗੁਣ ਗਾਉ ਤੁਮਰੀ ਦਇਆ ਤੇ ਹੋਏ ਦਰਦ ਬినాਸ਼ tumri maya te kamal bigaas haun belhar jau gurdev safal darshan jaaki nirmal sev daya karo thakur prav mere gun gaave nanak nit tere daya karo thakur prav mere gun gaave nanak nit tere pairon mahalla 5 तू मेरा पिता तू है मेरा माता तू मेरे जीव प्राण सुख दाता तू मेरा ठाकुर हूं दास तेरा तुझ बिना अवर नहीं को मेरा कर कृपा करो प्रभु दाता तुमरी उस्तत करयो दिन रात रहा हम तेरे जंत तू बजावन हारा ਹਮ ਤੇਰੇ ਭਿਖਾਰੀ ਦਾਨ ਦੇ ਦਤਾਰਾ ਤੋਂ ਪ੍ਰਸਾਦ ਰੰਗ ਰਸ ਮਾਣੇ ਘਟ ਘਟ ਅੰਤਰ ਤੁਮੇ ਸਮਾਣੇ ਤੁਮਰੀ ਕਿਰਪਾ ਤੇ ਜਪੀਏ ਨਾਮ ਸਾਦ ਸੰਗ ਤੁਮਰੇ ਗੁਣ ਗਾਓ ਤੁਮਰੀ ਦਇਆ ਤੇ ਹੋਏ ਦਰਦ ਬినాਸ਼ ਤੁਮਰੀ ਮયા ਤੇ ਕਮਲ ਵਿਗਾਸ ਹੋ ਬਿਲੇ ਹਰ ਜਾਉ ਗੁਰਦੇਵ ਸਫਲ ਦਰਸ਼ਨ ਜਾ ਕੀ ਨਿਰਮਲ ਸੇਵ ਦਇਆ ਕਰੋ ਠਾਕੁਰ ਪ੍ਰਭ ਮੇਰੇ ਗੁਣ ਗਾਵੇ ਨਾਨਕ ਨਿਤ ਤੇਰੇ ਦਇਆ ਕਰੋ ਠਾਕੁਰ ਪ੍ਰਭ ਮੇਰੇ ਗੁਣ ਗਾਵੇ ਨਾਨਕ ਨਿਤ ਤੇਰੇ ਪੈਰੋ ਮਹੱਲਾ ਪੰਜਵਾਂ ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ तू मेरे जी प्राण सुख दाता तू मेरा ठाकुर हूं दास तेरा तुझ बिना अवर नहीं को मेरा कर कृपा करो प्रभु दाता तुमरी उस्तत करयो दिन रात रहा हम तेरे जंत तू बजावन हारा हम तेरे भिखारी दान दे दतारा ਤੋਂ ਪ੍ਰਸਾਦ ਰੰਗ ਰਸ ਮਾਣੇ ਘਟ ਘਟ ਅੰਤਰ ਤੁਮੇ ਸਮਾਣੇ ਤੁਮਰੀ ਕਿਰਪਾ ਤੇ ਜਪੀਏ ਨਾਮ ਸਾਦ ਸੰਗ ਤੁਮਰੇ ਗੁਣ ਗਾਓ ਤੁਮਰੀ ਦਇਆ ਤੇ ਹੋਏ ਦਰਦ ਬినాਸ਼ ਤੁਮਰੀ ਮયા ਤੇ ਕਮਲ ਵਿਗਾਸ ਹਾਂ ਬelhare ਜਾਉ ਗੁਰਦੇਵ ਸਫਲ ਦਰਸ਼ਨ ਜਾ ਕੀ ਨਿਰਮਲ ਸੇਵ ਦਇਆ ਕਰੋ ਠਾਕੁਰ ਪ੍ਰਭ ਮੇਰੇ ਗੁਣ ਗਾਵੇ ਨਾਨਕ ਨਿਤ ਤੇਰੇ ਦਇਆ ਕਰੋ ਠਾਕੁਰ ਪ੍ਰਭ ਮੇਰੇ ਗੁਣ ਗਾਵੇ ਨਾਨਕ ਨਿਤ ਤੇਰੇ ਪੈਰੋਂ ਮਹੱਲਾ ਪੰਜਵਾਂ ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ ਤੂੰ ਮੇਰੇ ਜੀ ਪ੍ਰਾਣ ਸੁਖ ਦਾਤਾ ਤੂੰ ਮੇਰਾ ਠਾਕੁਰ ਹਾਂ ਦਾਸ ਤੇਰਾ ਤੁਜ ਬਿਨਾ ਅਵਰ ਨਹੀਂ ਕੋ ਮੇਰਾ ਕਰ ਕਿਰਪਾ ਕਰੋ ਪ੍ਰਭ ਦਾਤ ਤੁਮਰੀ ਉਸਤਤ ਕਰਿਓ ਦਿਨ ਰਾਤ ਰਹਾ ਹਮ ਤੇਰੇ ਜੰਤ ਤੂ ਬਜਾਵਣ ਹਾਰਾ ਹਮ ਤੇਰੇ ਪਿਖਾਰੀ ਦਾਨ ਦੇਦ ਤਾਰਾ ਤਉ ਪ੍ਰਸਾਦ ਰੰਗ ਰਸ ਮਾਣੇ ਘਟ ਘਟ ਅੰਤਰ ਤੁਮੇ ਸਮਾਣੇ tumri kirpa te japiye nao sad sang tumre gun gaao tumri daya te hoy dard vinaash tumri maya te kamal bigaas haun belhar jau gurdev safal darshan jaaki nirmal sev daya karo thakur prav mere gun gaave nanak nit tere दया करो ठाकुर प्रभु मेरे गुण गावे नानक नित तेरे पैरों महल्ला पंचवां तू मेरा पिता तू है मेरा माता तू मेरे जी प्राण सुख दाता तू मेरा ठाकुर हूं दास तेरा तुझ बिना अवर नहीं को मेरा कर कृपा करो प्रभु दाता tumri ustat karyo din raat raha ham tere jant tu bajawan hara ham tere bikhari daan de datara to parsad rang ras mane kat kat antar tume samane tumri kripa te japiye na sad sang tumre gun gaao tumri daya te hoy dard vinash tumri maya te kamal bigaas haun belhar jau gurdev safal darshan jaaki nirmal sev daya karo thakur prav mere gun gaave nanak nit tere daya karo thakur prav mere gun gaave nanak nit tere ਪੈਰੋਂ ਮਹੱਲਾ ਪੰਜਵਾ ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ ਤੂੰ ਮੇਰੇ ਜੀ ਪ੍ਰਾਣ ਸੁਖ ਦਾਤਾ ਤੂੰ ਮੇਰਾ ਠਾਕੁਰ ਹਾਂ ਦਾਸ ਤੇਰਾ ਤੁਜ ਬਿਨ ਅਵਰ ਨਹੀਂ ਕੋ ਮੇਰਾ ਕਰ ਕਿਰਪਾ ਕਰੋ ਪ੍ਰਭ ਦਾਤ ਤੁਮਰੀ ਉਸਤਤ ਕਰਿਓ ਦਿਨ ਰਾਤ ਰਹਾਓ ਹਮ ਤੇਰੇ ਜੰਤ ਤੂ ਬਜਾਵਣ ਹਾਰਾ ਹਮ ਤੇਰੇ ਪਿਖਾਰੀ ਦਾਣ ਦੇਦ ਤਾਰਾ ਤੋਂ ਪ੍ਰਸਾਦ ਰੰਗ ਰਸ ਮਾਣੇ ਘਟ ਘਟ ਅੰਤਰ ਤੁਮੇ ਸਮਾਣੇ ਤੁਮਰੀ ਕਿਰਪਾ ਤੇ ਜਪੀਏ ਨਾਉ ਸਾਦ ਸੰਗ ਤੁਮਰੇ ਗੁਣ ਗਾਉ ਤੁਮਰੀ ਦਇਆ ਤੇ ਹੋਏ ਦਰਦ ਬినాਸ਼ tumri maya te kamal bigaas ho belhar jau gurdev safal darshan jaaki nirmal sev daya karo thakur prab mere gun gaave nanak nit tere daya karo thakur prab mere gun gaave nanak nit tere pairon mohalla 5 तू मेरा पिता तू है मेरा माता तू मेरे जी प्राण सुख दाता तू मेरा ठाकुर हूं दास तेरा तुझ बिना अवर नहीं को मेरा कर कृपा करो प्रभु दाता तुमरी उस्तत करयो दिन रात रहा हम तेरे जंत तू बजावन हारा ਹਮ ਤੇਰੇ ਬਿਖਾਰੀ ਦਾਨ ਦੇ ਦਤਾਰਾ ਤੋਂ ਪ੍ਰਸਾਦ ਰੰਗ ਰਸ ਮਾਣੇ ਘਟ ਘਟ ਅੰਤਰ ਤੁਮੇ ਸਮਾਣੇ ਤੁਮਰੀ ਕਿਰਪਾ ਤੇ ਜੱਪੀਏ ਨਾਉ ਸਾਦ ਸੰਗ ਤੁਮਰੇ ਗੁਣ ਗਾਉ ਤੁਮਰੀ ਦਇਆ ਤੇ ਹੋਏ ਦਰਦ ਬినాਸ਼ ਤੁਮਰੀ ਮયા ਤੇ ਕਮਲ 비ਗਾਸ ਮੋ ਬਿਹਾਰ ਜਾਉ ਗੁਰਦੇਵ ਸਫਲ ਦਰਸ਼ਨ ਜਾ ਕੀ ਨਿਰਮਲ ਸੇਵ ਦਇਆ ਕਰੋ ਠਾਕੁਰ ਪ੍ਰਭ ਮੇਰੇ ਗੁਣ ਗਾਵੇ ਨਾਨਕ ਨਿਤ ਤੇਰੇ ਦਇਆ ਕਰੋ ਠਾਕੁਰ ਪ੍ਰਭ ਮੇਰੇ ਗੁਣ ਗਾਵੇ ਨਾਨਕ ਨਿਤ ਤੇਰੇ ਪੈਰੋਂ ਮਹੱਲਾ ਪੰਜਵਾ ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ तू मेरे जी प्राण सुख दाता तू मेरा ठाकुर हूं दास तेरा तुझ बिना अवर नहीं को मेरा कर कृपा करो प्रभु दाता तुमरी उस्तत करयो दिन रात रहा हम तेरे जंत तू बजावन हारा हम तेरे भिखारी दान दे दतारा ਤੋਂ ਪ੍ਰਸਾਦ ਰੰਗ ਰਸਮਾਣੇ ਘਟ ਘਟ ਅੰਤਰ ਤੁਮੇ ਸਮਾਣੇ ਤੁਮਰੀ ਕਿਰਪਾ ਤੇ ਜਪੀਏ ਨਾਉ ਸਾਦ ਸੰਗ ਤੁਮਰੇ ਗੁਣ ਗਾਉ ਤੁਮਰੀ ਦਇਆ ਤੇ ਹੋਏ ਦਰਦ ਬినాਸ਼ ਤੁਮਰੀ ਮયા ਤੇ ਕਮਲ 비ਗਾਸ ਹਉ ਬਲਹਾਰ ਜਾਉ ਗੁਰਦੇਵ ਸਫਲ ਦਰਸ਼ਨ ਜਾ ਕੀ ਨਿਰਮਲ ਸੇਵ दया करो ठाकुर प्रभु मेरे गुण गावे नानक नित तेरे दया करो ठाकुर प्रभु मेरे गुण गावे नानक नित तेरे पैरों महल्ला पंचवां तू मेरा पिता तू है मेरा माता तू मेरे जी प्राण सुख दाता तू मेरा ठाकुर हूं दास तेरा तुझ बिना अवर नहीं को मेरा कर कृपा करो प्रभु दाता तुमरी उस्तत करयो दिन रात रहा हम तेरे जंत तू बजावनहारा हम तेरे भिखारी दान दे दतारा तो प्रसाद रंग रस माने कट कट अंतर तुमे समाने tumri kirpa te japiye nao sad sang tumre gun gaao tumri daya te hoy dard vinaash tumri maya te kamal bigaas haun belhar jau gurdev safal darshan jaaki nirmal sev daya karo bhagur prab mere gun gaave nanak nit tere ਦੇਆ ਕਰੋ ਠਾਕੁਰ ਪ੍ਰਭ ਮੇਰੇ ਗੁਣ ਗਾਵੇ ਨਾਨਕ ਨਿਤ ਤੇਰੇ ਪੈਰੋਂ ਮਹੱਲਾ ਪੰਜਵਾ ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ ਤੂੰ ਮੇਰੇ ਜੀ ਪ੍ਰਾਣ ਸੁਖਦਾਤਾ ਤੂੰ ਮੇਰਾ ਠਾਕੁਰ ਹਉ ਦਾਸ ਤੇਰਾ ਤੁਝ ਬਿਨ ਅਵਰ ਨਹੀਂ ਕੋ ਮੇਰਾ ਕਰ ਕਿਰਪਾ ਕਰੋ ਪ੍ਰਭ ਦਾਤਾ tumri ustat karyo din raat raha ham tere jant tu bajawan hara ham tere pikhari daan de datara to prasad rang rasmane kat kat antar tume samane tumri kripa te japiye nao sad sang tumre gun gao ਤੁਮਰੀ ਦਇਆ ਤੇ ਹੋਏ ਦਰਦ ਬਿਨਾਸ ਤੁਮਰੀ ਮਾਇਆ ਤੇ ਕਮਲ ਵਿਗਾਸ ਹਉ ਬਲਿਹਾਰ ਜਾਉ ਗੁਰਦੇਵ ਸਫਲ ਦਰਸ਼ਨ ਜਾ ਕੀ ਨਿਰਮਲ ਸੇਵ ਦਇਆ ਕਰੋ ਠਾਕੁਰ ਪ੍ਰਭ ਮੇਰੇ ਗੁਣ ਗਾਵੇ ਨਾਨਕ ਨਿਤ ਤੇਰੇ ਦਇਆ ਕਰੋ ਠਾਕੁਰ ਪ੍ਰਭ ਮੇਰੇ ਗੁਣ ਗਾਵੇ ਨਾਨਕ ਨਿਤ ਤੇਰੇ ਪੈਰੋ ਮਹੱਲਾ ਪੰਜਵਾ ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ ਤੂੰ ਮੇਰੇ ਜੀ ਪ੍ਰਾਨ ਸੁਖਦਾਤਾ ਤੂੰ ਮੇਰਾ ਠਾਕੁਰ ਹਉ ਦਾਸ ਤੇਰਾ ਤੁਝ ਬਿਨ ਅਵਰ ਨਹੀਂ ਕੋ ਮੇਰਾ ਕਰ ਕਿਰਪਾ ਕਰੋ ਪ੍ਰਭ ਦਾਤਾ ਤੁਮਰੀ ਉਸਤਤ ਕਰਿਓ ਦਿਨ ਰਾਤ ਰਹਾਉ ਹਮ ਤੇਰੇ ਜੰਤ ਤੂ ਬਜਾਵਣ ਹਾਰਾ ਹਮ ਤੇਰੇ ਪਿਖਾਰੀ ਦਾਨ ਦੇ ਦਤਾਰਾ ਤੋਂ ਪ੍ਰਸਾਦ ਰੰਗ ਰਸ ਮਾਣੇ ਘਟ ਘਟ ਅੰਤਰ ਤੁਮੇ ਸਮਾਣੇ ਤੁਮਰੀ ਕਿਰਪਾ ਤੇ ਜਪੀਏ ਨਾਉ ਸਾਦ ਸੰਗ ਤੁਮਰੇ ਗੁਣ ਗਾਉ ਤੁਮਰੀ ਦਇਆ ਤੇ ਹੋਏ ਦਰਦ ਬినాਸ਼ tumri maya te kamal bigaas haun belhar jau gurdev safal darsan jaaki nirmal sev daya karo thakur prav mere gun gaave nanak nit tere daya karo thakur prav mere gun gaave nanak nit tere pairon mohalla 5 तू मेरा पिता तू है मेरा माता तू मेरे जी प्राण सुख दाता तू मेरा ठाकुर हूं दास तेरा तुझ बिना अवर नहीं को मेरा कर कृपा करो प्रभु दाता तुमरी उस्तत करयो दिन रात रहा हम तेरे जंत तू बजावन हारा ਹਮ ਤੇਰੇ ਭਿਖਾਰੀ ਦਾਨ ਦੇ ਦਤਾਰਾ ਤੋਂ ਪ੍ਰਸਾਦ ਰੰਗ ਰਸ ਮਾਣੇ ਘਟ ਘਟ ਅੰਤਰ ਤੁਮੇ ਸਮਾਣੇ ਤੁਮਰੀ ਕਿਰਪਾ ਤੇ ਜਪੀਏ ਨਾਉ ਸਾਦ ਸੰਗ ਤੁਮਰੇ ਗੁਣ ਗਾਉ ਤੁਮਰੀ ਦਇਆ ਤੇ ਹੋਏ ਦਰਦ ਬినాਸ਼ ਤੁਮਰੀ ਮયા ਤੇ ਕਮਲ ਵਿਗਾਸ ਹੋ ਬਿਲੇ ਹਰ ਜਾਉ ਗੁਰਦੇਵ ਸਫਲ ਦਰਸ਼ਨ ਜਾ ਕੀ ਨਿਰਮਲ ਸੇਵ ਦਇਆ ਕਰੋ ਠਾਕੁਰ ਪ੍ਰਭ ਮੇਰੇ ਗੁਣ ਗਾਵੇ ਨਾਨਕ ਨਿਤ ਤੇਰੇ ਦਇਆ ਕਰੋ ਠਾਕੁਰ ਪ੍ਰਭ ਮੇਰੇ ਗੁਣ ਗਾਵੇ ਨਾਨਕ ਨਿਤ ਤੇਰੇ